ਠੀਕ ਜਿਵੇਂ ਹਾਸ਼ਰ ਸੀ, ਬਹੁਤ ਲੋਕਾਂ ਨੂੰ ਸੀ ਕਿ ਹੁਣ ਇਹਨਾਂ ਦੀ ਜਿਹੜੀ ਮੁਹੱਬਤ ਹੈ ਮਿਲ ਜੂਗੀ। ਉਹ ਮੇਰਾ ਫੈਸਲਾ ਸੀ। ਉਹ ਸਾਰੇ ਯੂਨਿਟ ਨਾਲ ਇਹੀ ਤਕਰਾਰ ਸੀ। ਮੈਂ ਕਹਿੰਦਾ ਤੇ ਸੋਲਾਂ ਸਾਲ ਪਹਿਲਾਂ ਆਏ ਸਬਜੈਕਟ ਨੂੰ ਤੁਸੀਂ ਕਹਿ ਰਹੇ ਹੋ ਦੁਬਾਰਾ ਉਸ ਤਰ੍ਹਾਂ ਦਾ ਕਿਉਂ ਨਹੀਂ ਬਣਦਾ? ਇਹ ਫਿਰ ਕੀ ਚੇਂਜ ਹੋਇਆ? ਕੁਛ ਨਹੀਂ ਹੋਇਆ। ਇਹ ਸਿਰਫ ਇੰਟਰਨੈਟ ਤੇ ਕੁਫਰ ਤੋਲਣ ਵਾਲੇ ਜਿਹੜੇ ਬੰਦੇ ਨਾ, ਉਹ ਆਪ ਦੀ ਵੰਨਗੀਆਂ ਬਣਾ ਲੈਂਦੇ ਆ, ਆਪ ਦਾ ਹੀ ਖਿਆਲ ਬਣਾ ਲੈਂਦੇ ਆ। ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪੰਨ ਹੁੰਦਾ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ, ਮੈਨੂੰ ਜ਼ਰੂਰ ਦੱਸਿਓ। ਮੈਂ ਮੈਂ ਉਹ ਬੰਦੇ ਨੂੰ ਇੱਥੇ ਨਾਲ ਬਿਠਾ ਕੇ ਉਹਦੀ ਇੰਟਰਵਿਊ ਕਰੂੰਗਾ ਕਿ ਹਾਂ ਇਹਨੇ ਤੋੜ ਲੱਭਿਆ। ਅਜੇ ਨਹੀਂ ਲੱਭਿਆ, ਲੱਭ ਗਿਆ ਤਾਂ ਮੈਂ ਜ਼ਰੂਰ ਦੱਸੂੰਗਾ, ਬਟ ਤਿਆਰੀ ਹੈ, ਕਰਦਾ ਤਾਂ ਹੈ। ਮੈਂ ਤਾਂ ਦੋ ਸਾਲ ਹੋ ਗਏ ਲੱਗੇ ਨੂੰ। ਹਰ ਚੀਜ਼ ਦਾ ਵਕਤ ਇਸ ਲਈ ਕਿ ਤੁਸੀਂ ਨਿਰੰਤਰ ਕੰਮ ਕਰਦੇ ਹੋ ਔਰ ਦਿਨੋਂ ਦਿਨ ਫਿਰ ਤੁਹਾਡਾ ਜਿਹੜਾ ਦਿਮਾਗ ਹੈ ਹੋਰ ਕੰਮ ਕਰਨ ਲਈ ਤੁਹਾਨੂੰ ਪ੍ਰੇਰਦਾ। ਸ਼ਾਇਦ ਇਹੀ ਵਜ੍ਹਾ ਕਿ ਉਹੀ ਰੂਟੀਨ ਹੈ ਜਦੋਂ ਦੇ ਗਾਉਣ ਲੱਗਿਆ। ਇਹ ਐਲੀ ਨੂੰ ਤਾਂ ਕਈ ਵਾਰੀ ਬਾਰਾਂ ਵਜੇ ਉੱਠਦਾ, ਮੈਂ ਸਵੇਰੇ ਉਸੇ ਵਕਤ ਉਸੇ ਵਕਤ ਸੌਣਾ। ਇਹਦੇ ਲਈ ਸ਼ਰਮਾ ਜੀ ਲਈ ਜੇ ਦਿਨ ਨੂੰ ਤਿੰਨ ਹਿੱਸਿਆਂ 'ਚ ਵੰਡੀਏ, ਇਹ ਸੋਲਾਂ ਘੰਟੇ ਸੌਣ 'ਚ ਗੁਜ਼ਾਰਦਾ, ਮੈਂ ਅੱਠ ਘੰਟੇ ਗੁਜ਼ਾਰਦਾ। ਦੇਖੋ, ਸਿਨੇਮਾ ਜਾਂ ਥ੍ਰਿਲਰ ਤੋਂ ਭਾਵ ਇਹੀ ਹੁੰਦਾ ਵੀ ਜਦੋਂ ਆਪਾਂ ਥ੍ਰਿਲਰ ਦੀ ਗੱਲ ਕਰੀਏ ਤਾਂ ਫੋਨ ਬੰਦ ਕਰ ਲਿਆ ਕਰੋ। ਹੁਣ ਜੇ ਕਿਸੇ ਹੋਰ ਦਾ ਵੱਜ ਜਾਂਦਾ, ਕੁੱਦ ਕੁੱਦ ਪੈਣਾ ਸੀ ਵੀ ਮੇਰੀ ਬਾਈਟ ਖਰਾਬ ਹੋ ਗਈ। ਤੋ ਕੀ ਹੁੰਦਾ ਹੈ, ਇਹੀ ਸਿਨੇਮਾ। ਜੇ ਤੁਹਾਨੂੰ ਇਹ ਪਤਾ ਹੀ ਹੋਊਗਾ ਵੀ ਫਿਲਮ 'ਚ ਐਂ ਹੋਊਗਾ, ਜਿੱਦਾਂ ਹੁਣ ਆਪਾਂ A ਤੋਂ Z ਤੱਕ ਜੇ ਕਹਾਣੀ ਕੋਈ ਸੁਣਾਉਂਦੇ ਹਾਂ ਤਾਂ ਥੀਏਟਰ 'ਚ ਜਦੋਂ ਅਸੀਂ ਪੜ੍ਹਦੇ ਸੀ ਜਾਂ ਅਸੀਂ ਦੇਖਣ ਜਾਂਦੇ ਸੀ, ਹੁਣ ਤਾਂ ਮੈਨੂੰ ਪਤਾ ਨਹੀਂ ਇਸ ਤਰ੍ਹਾਂ ਵੱਡੇ ਸਿਨੇਮੇ 'ਚ ਦੇਖਦੇ, ਉਦੋਂ ਟਾਕੀਆਂ ਹੁੰਦੀਆਂ ਸੀ, ਤਾਂ ਕਈ ਬੰਦੇ ਵਿੱਚ ਪਹਿਲਾਂ ਸਪੀਚ ਕਰ ਲੈ ਲੈ ਹੁਣ ਇਹਨੇ ਆ ਉਹ ਫਲਾਣੇ ਨੇ ਹੁਣ ਸਿੱਟ ਲੈਣਾ, ਲੈ ਹੁਣ ਇਹਦੇ ਪਈਆਂ ਹੈ ਨਾ। ਸੋ ਜਿਹੜਾ ਇਹ ਅਨਐਕਸਪੈਕਟਡ ਤੁਸੀਂ ਜਿਹੜਾ ਕਹਿਣਾ ਨਾ, ਉਹੀ ਅਸਲ 'ਚ ਸਕਰੀਨ ਪਲੇ ਹੈ। ਜੇ ਤੁਹਾਨੂੰ ਹੈਪੀ ਐਂਡ ਹੀ ਮਿਲ ਜਾਂਦਾ ਫਿਰ ਇਹ ਇੱਕ ਨਾਰਮਲ ਕਹਾਣੀ ਹੋਣੀ ਸੀ। ਠੀਕ ਜਿਵੇਂ ਹਾਸ਼ਰ ਸੀ, ਬਹੁਤ ਲੋਕਾਂ ਨੂੰ ਸੀ ਕਿ ਹੁਣ ਇਹਨਾਂ ਦੀ ਜਿਹੜੀ ਮੁਹੱਬਤ ਹੈ ਮਿਲ ਜੂਗੀ। ਉਹ ਮੇਰਾ ਫੈਸਲਾ ਸੀ। ਉਹ ਸਾਰੇ ਯੂਨਿਟ ਨਾਲ ਇਹੀ ਤਕਰਾਰ ਸੀ। ਮੈਂ ਕਹਿੰਦਾ ਇਹ ਨਹੀਂ ਮਿਲਣਾ, ਇਹਦੇ ਨਾਲ ਇੱਕ ਹੋਰ ਸਬਜੈਕਟ ਵੀ ਨਿਕਲ ਸਕਦਾ। ਉਸੇ ਦੀ ਸ਼ਾਇਦ ਅੱਜ ਤੱਕ ਡਿਮਾਂਡ ਹੈ ਵੀ ਹਾਸ਼ਰ ਟੂ ਦਾ ਤੇ ਨਹੀਂ ਮਿਲਣਾ।
ਉਹੀ ਸਭ ਤੋਂ ਵੱਧ ਪਸੰਦ ਕੀਤਾ।
ਜੀ ਜੀ, ਇਹੀ ਸਕਰੀਨ।
ਤੇ ਉਹ ਕਦੋਂ ਆਏਗੀ ਉਹ ਦੱਸੋ।
ਹਸ਼ਰ ਟੂ, ਬਸ ਇਹੀ ਗੱਲ ਮੰਨ ਲਓ, ਹਸ਼ਰ
ਸਰ ਹਜੇ ਵੀ ਬਾਤ ਸਾਰੇ ਹਸ਼ਰ ਹਸ਼ਰ ਤਾਂ ਸਭ ਕਿਉਂਕਿ ਸਰਦਾਰ ਦਾ ਪਿਆਰ ਮਿਲ ਰਿਹਾ, ਬਟ ਹਸ਼ਰ
ਹਸ਼ਰ ਟੂ, ਹਸ਼ਰ ਟੂ ਹੋ ਗਿਆ।
ਅਜਾ ਕਈ ਬੰਦੇ ਕਹਿ ਦਿੰਦੇ ਆ ਸਿਨੇਮਾ ਬਦਲ ਗਿਆ, ਸੰਗੀਤ ਬਦਲ ਗਿਆ। ਉਹ ਫਿਲਮ ਆਈ ਨੂੰ ਕਿੰਨੇ ਸਾਲ ਹੋ ਗਏ? ਦੋ ਹਜ਼ਾਰ ਅੱਠ ਚ ਆਈ ਸੀ ਹੈ ਜੀ, ਅੱਠ ਤੋਂ ਦਸ ਹੈ ਜੀ, ਅੱਠ ਚ ਆਈ ਸੀ ਨਾ ਕਿੰਨੇ ਸਾਲ ਹੋ ਗਏ?
ਜੀ। ਸੋਲਾਂ ਸਾਲ।
ਸੋਲਾਂ ਸਾਲ। ਤੇ ਸੋਲਾਂ ਸਾਲ ਪਹਿਲਾਂ ਆਏ ਸਬਜੈਕਟ ਨੂੰ ਤੁਸੀਂ ਕਹਿ ਰਹੇ ਹੋ ਦੁਬਾਰਾ ਉਸ ਤਰ੍ਹਾਂ ਦਾ ਕਿਉਂ ਨਹੀਂ ਬਣਦਾ? ਇਹ ਫਿਰ ਕੀ ਚੇਂਜ ਹੋਇਆ? ਕੁਛ ਨਹੀਂ ਹੋਇਆ। ਇਹ ਸਿਰਫ ਇੰਟਰਨੈਟ ਤੇ ਕੁਫਰ ਤੋਲਣ ਵਾਲੇ ਜਿਹੜੇ ਬੰਦੇ ਨਾ, ਉਹ ਆਪ ਦੀ ਵੰਨਗੀਆਂ ਬਣਾ ਲੈਂਦੇ ਆ, ਆਪ ਦਾ ਹੀ ਖਿਆਲ ਬਣਾ ਲੈਂਦੇ। ਮੈਲੋਡੀ ਕਦੇ ਨਹੀਂ ਜਾਂਦੀ ਔਰ ਚੰਗੇ ਜਿਹੜੇ ਸਬਜੈਕਟ ਹੈ ਉਹ ਕਦੇ ਨਹੀਂ ਪੁਰਾਣੇ ਹੁੰਦੇ, ਕਿਉਂਕਿ ਕੱਟ ਕਟਾ ਕੇ ਫਿਲਮ ਤਿੰਨ ਕਿਰਦਾਰਾਂ ਤੇ ਖੜਦੀ ਹੁੰਦੀ ਆਮ ਤੌਰ ਤੇ, ਇੱਕ ਹੀਰੋ, ਇੱਕ ਲੜਕੀ ਤੇ ਇੱਕ ਵਿਲਨ, ਮੇਨ ਇੱਥੋਂ ਚੱਲਦਾ ਕਿਰਦਾਰ, ਉਹ ਤੋਂ ਬਾਅਦ ਬਾਕੀ ਤਾਣਾ ਤਣਿਆ ਜਾਂਦਾ। ਸੋ ਬਦਲਦਾ ਕੁਛ ਵੀ ਨਹੀਂ, ਇਮੋਸ਼ਨ ਉਹੀ ਹੁੰਦਾ, ਇੱਕੋ ਤਰ੍ਹਾਂ ਰੋਇਆ ਜਾਂਦਾ। ਜਿੱਦਾਂ ਅੱਜ ਤੋਂ ਪੱਚੀ ਸਾਲ ਪਹਿਲਾਂ ਕੋਈ ਰੋਂਦਾ ਸੀ ਦੁੱਖ 'ਚ, ਉਸੇ ਤਰ੍ਹਾਂ ਅੱਜ ਰੋਂਦਾ। ਕੋਈ ਅਲੱਗ ਤਰ੍ਹਾਂ ਦਾ ਮੂੰਹ ਤਾਂ ਹੁਣ ਬਣਾਉਂਦਾ ਨਹੀਂ ਵੀ ਖੱਬੇ ਸੱਜੇ ਨੂੰ ਜਾੜ੍ਹਾਂ ਜ਼ਿਆਦਾ ਘੁਮਾ ਲਈਆਂ। ਸੋ ਸੇਮ ਇਮੋਸ਼ਨ ਹੈ। ਕਈ ਵਾਰੀ ਕਈ ਸਬਜੈਕਟ ਐਸੇ ਬਣ ਜਾਂਦੇ ਵੀ ਬਾਬੀ ਉਹ ਉਹਦੇ ਵਿੱਚੋਂ ਕੜੀ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਉਹ ਕਈ ਅਸਲ 'ਚ ਉਹ ਕਹਾਣੀ ਦਾ ਕੀ ਸੀ ਕਿ ਉਹ ਅਸੀਂ ਉਦੋਂ ਨਿਕਲੇ ਸੀ ਚੰਡੀਗੜ੍ਹ ਵਿੱਦਿਆ ਵਾਲੇ ਉਹਦੇ ਚੋਂ, ਤਾਂ ਜਦੋਂ ਉਹ ਸਬਜੈਕਟ ਵਨ ਲਾਈਨ, ਅਸੀਂ ਪਿੰਡ ਬਾਗ ਲਾਉਂਦੇ ਸੀ ਉਦੋਂ ਦਾ ਵਨ ਲਾਈਨਰ ਲਿਖਿਆ ਸੀ। ਬਾਅਦ 'ਚ ਫਿਰ ਬਹੁਤ ਚੀਜ਼ਾਂ ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਨਾਲ ਐਡ ਹੋਈਆਂ, ਜਿੱਦਾਂ ਮਾਸਟਰ ਮੇਰਾ ਮਿੱਤਰ ਸੀ, ਉਹਨਾਂ ਨੇ ਦੂਜੀ ਕੁੜੀ ਦਾ ਕੈਰੈਕਟਰ ਐਡ ਕੀਤਾ, ਫਿਰ ਪ੍ਰੋਫੈਸਰ ਨਰੂਲਾ, ਗੌਰ ਭਾਈ ਹੋਰੀ, ਇਹਨਾਂ ਨੇ ਫਿਰ ਕਾਕੇ ਦਾ ਤੇ ਭੈਣ ਦਾ ਜਿਹੜੇ ਵਿਆਹ ਦੇ ਸੀਨ ਉਹ ਬਾਅਦ ਚ ਐਡ ਹੋਏ। ਤੋ ਉਹ ਕਹਾਣੀ ਮੈਨੂੰ ਕੰਪਲੀਟ ਜਿਹੀ ਲੱਗਦੀ ਹੈ, ਤੁਹਾਨੂੰ ਵੀ ਲੱਗਦੀ ਹੋਣੀ। ਉਹਦੇ ਵਿੱਚੋਂ ਹੁਣ ਨਿਕਲੇ ਨਹੀਂ, ਕਈ ਲੇਖਕਾਂ ਨੇ ਵੀ ਜ਼ਿਕਰ ਕਰ ਲਿਆ। ਆ ਧੀਰਜ ਨਾਲ ਵੀ ਮੇਰੇ ਨਾਲ ਇੱਕ ਦਿਨ ਅਸੀਂ ਫਿਲਮ 'ਚ ਵੀ ਬੈਠੇ ਬੈਠੇ ਗੱਲ ਹੋਈ, ਮੈਂ ਕਿਹਾ ਇਹਦੇ 'ਚੋਂ ਉਹ ਨਹੀਂ, ਉਹ ਨਿਕਲ ਨਹੀਂ ਰਿਹਾ ਕਿਸੇ ਤੋਂ। ਕੋਈ ਵੀ ਤੁਹਾਡਾ ਟੀਵੀ ਜਾਂ ਰੇਡੀਓ ਆਹ ਸੁਣਦਾ ਆਪਣਾ ਮੀਡੀਆ ਦਾ ਮਾਧਿਅਮ, ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪੰਨ ਹੁੰਦਾ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ, ਮੈਨੂੰ ਜ਼ਰੂਰ ਦੱਸਿਓ।
ਜੀ।
ਮੈਂ ਮੈਂ ਉਹ ਬੰਦੇ ਨੂੰ ਇੱਥੇ ਨਾਲ ਬਿਠਾ ਕੇ ਉਹਦੀ ਇੰਟਰਵਿਊ ਕਰਾਂਗਾ ਕਿ ਹਾਂ ਇਹਨੇ ਤੋੜ ਲੱਭਿਆ। ਅਜੇ ਨਹੀਂ ਲੱਭਿਆ, ਲੱਭ ਗਿਆ ਤਾਂ ਮੈਂ ਜ਼ਰੂਰ ਦੱਸੂੰਗਾ, ਬਟ ਤਿਆਰੀ ਹੈ, ਕਰਦਾ ਤਾਂ ਹੈ। ਮੈਂ ਤਾਂ ਦੋ ਸਾਲ ਹੋ ਗਏ ਲੱਗੇ ਨੂੰ। ਆ ਆ ਛੇ ਸੱਤ ਮਹੀਨੇ ਤਾਂ ਸਾਡੇ ਇਸ ਫਿਲਮ 'ਚ ਲੱਗ ਗਏ, ਅੱਗੇ ਵਾਲੀ ਦੇਖਦੇ ਹਾਂ, ਬਣਾਉਣੀ ਤਾਂ ਪੈਣੀ ਹੁਣ ਚੌ।